ਏਕ ਹੀ ਦੇਵਾ, ਇੱਕ ਵਾਹਿਗੁਰੂ ਜੀ ਦੀ ਪੂਜਾ ਜਿਹੜੀ ਹੈ ਉਹਦਾ ਨਾਮ ਜਪਣਾ ਹੀ ਹੈ। ਭਾਈ ਸਤਿਗੁਰੂ ਕਿਰਪਾ ਕਰਨ, ਨਾਮ ਸਾਡੇ ਹਿਰਦੇ 'ਚ ਵਸੇ। ਇਨ੍ਹਾਂ ਵਹਿਮਾਂ ਭਰਮਾਂ ਚੋਂ, ਇਹਨਾਂ ਦਰਖਤਾਂ ਦੀ ਪੂਜਾ ਵਿੱਚੋਂ, ਕੀੜਿਆਂ ਮਕੌੜਾਂ ਸੱਪਾਂ ਠੂਹਿਆਂ ਦੀ ਪੂਜਾ ਵੱਲੋਂ, ਕੱਛੂਆਂ ਡੱਡੂਆਂ ਦੀ ਪੂਜਾ ਵੱਲੋਂ, ਇਹ ਪਸ਼ੂਆਂ ਪੰਛੀਆਂ ਵੱਲੋਂ, ਇਹ ਜਿਹੜੀ ਪੂਜਾ ਹੈ ਨਿਰਰਥਕ ਪੂਜਾ ਹੈ, ਇਹਦੇ ਵਿੱਚੋਂ ਕੁਛ ਨਹੀਂ ਮਿਲਣਾ। ਹਾਂ, ਘਰ ਵਿੱਚ ਲਵੇਰਾ ਹੈ ਕੋਈ, ਉਹਦੀ ਸੇਵਾ ਕਰਨੀ ਕਿਉਂਕਿ ਸਾਡੇ ਲਈ ਉਪਯੋਗੀ ਹੈ, ਪਰ ਉਹ ਪੂਜਣ ਯੋਗ ਨਹੀਂ, ਉਪਯੋਗੀ ਹੈ। ਉਹਦੀ ਸੇਵਾ ਜਿਹੜੀ ਹੈ ਚੰਗੇ ਚਾਰੇ ਦੇ ਨਾਲ ਕਰੋ, ਵਧੀਆ ਉਹਨੂੰ ਖੁਰਾਕ ਦਿਓ, ਕਿਉਂਕਿ ਉਹ ਸਾਡੇ ਲਈ ਉਪਯੋਗੀ ਹੈ। ਇਸ ਕਰਕੇ ਪੂਜਾ ਵਾਹਿਗੁਰੂ ਜੀ ਦੀ ਕਰਨੀ ਹੈ, ਪੂਜਾ ਅਕਾਲ ਕੀ।